ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 13 ਕੁੰਡੇ ਪਾਏ ਆ ਜੀ, ਤੇ ਆਪਣਾ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ, ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਤੇ ਹਰ ਕੋਈ ਬਣਾ ਸਕਦਾ ਹੈ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, video ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਇਹਦੇ ਵਾਸਤੇ ਆਪਾਂ ਇੱਕ ਕੁੰਡਾ ਪੁੱਠਾ ਤੇ ਇੱਕ ਸਿੱਧਾ ਇਸ ਤਰ੍ਹਾਂ ਬਣਾਇਆ। ਹੁਣ ਆਪਾਂ ਬਣਾਵਾਂਗੇ ਜੀ ਸਿੱਧੀ ਸਿਲਾਈ। ਸਿੱਧੀ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ ਜੀ। ਤੁਸੀਂ ਜਦੋਂ ਬਾਰਡਰ ਬਣਾ ਲਿਆ ਕੋਟੀ ਸਵੈਟਰ ਦਾ, ਤਾਂ ਤੁਸੀਂ ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ ਸਿਲਾਈ ਬਣਾ ਲੈਣੀ ਹੈ ਜੀ। ਉਲਟੀ ਸਾਈਡ ਆ ਗਏ ਆਪਾਂ। ਚਲੋ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਕੇ ਕੰਪਲੀਟ ਕਰ ਲਈ। ਹੁਣ ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਦੇਖੋ ਜੀ, ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਵਾਲਾ ਕੁੰਡਾ ਜਿਹੜਾ, ਇਹਦੇ ਤੇ ਆਪਾਂ ਬਣਾਉਣਾ ਜੀ ਡਿਜ਼ਾਈਨ। ਇਹਨੂੰ ਦੇਖੋ ਜੀ, ਆਪਾਂ ਸਿੰਪਲ ਤਾਂ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਹਾਂ ਕੁੰਡਾ, ਇਸ ਤਰ੍ਹਾਂ ਨਹੀਂ ਬਣਾਉਣਾ। ਇੱਕ ਵਾਰੀ ਐਂ ਬਣਾਵਾਂਗੇ, ਫਿਰ ਸਿਲਾਈ ਇਧਰੋਂ ਪਾ ਕੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਤੋਂ ਇਸ ਕੁੰਡੇ ਤੇ ਸਿਲਾਈ ਪਾਵਾਂਗੇ। ਇਸ ਤਰ੍ਹਾਂ ਬਣਾ ਲਵਾਂਗੇ ਇਹਨੂੰ।
ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਉਲਟਾ, ਜਿਹੜਾ ਆਪਣਾ ਸਿੱਧਾ ਕੁੰਡਾ ਉਹਨੂੰ ਆਪਾਂ ਇਸ ਤਰ੍ਹਾਂ ਦੋ ਵਾਰੀ ਬਣਾ ਲੈਣਾ। ਫਿਰ ਇੱਕ ਕੁੰਡਾ ਉਲਟਾ, ਸਿੱਧੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਦੋ ਵਾਰੀ ਬਣਾ ਲੈਣਾ। ਇੱਕ ਵਾਰੀ ਇੱਕ ਕੁੰਡਾ ਬਣਾਇਆ, ਫਿਰ ਦੂਸਰੀ ਵਾਰ ਫਿਰ ਇੱਕ ਕੁੰਡਾ ਬਣਾਇਆ। ਤੇ ਤੁਸੀਂ ਆਪਣੀ video ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਜਮਾ ਨਾ ਕਰਿਓ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੌਖਾ ਹੈ ਜੀ। ਲਓ ਜੀ, ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਫਸਟ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਤੇ ਆਹ ਜਿਹੜੇ ਦੋ ਕੁੰਡੇ ਹੈਗੇ ਆ, ਇਹਨਾਂ ਨੂੰ ਆਪਾਂ ਦੋਵਾਂ ਨੂੰ ਇਕੱਠਿਆਂ ਨੂੰ ਬਣਾ ਦੇਣਾ। ਦੋਵਾਂ ਦਾ ਇੱਕ ਬਣਾ ਦਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਜਿਹੜੇ ਬਣਾਉਣੇ ਆ ਇਕੱਠੇ, ਉਹ ਆਪਾਂ ਉਲਟੇ ਬਣਾਉਣੇ ਆ। ਜਿਹੜਾ ਆਪਾਂ ਉਧਰ ਕੁੰਡਾ ਉਲਟਾ ਬਣਾਇਆ ਸੀ, ਉਹਨੂੰ ਆਪਾਂ ਇਧਰੋਂ ਸਿੱਧਾ ਬਣਾ ਲੈਣਾ। ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹ ਸਿਲਾਈ ਬਣਾਵਾਂਗੇ ਜੀ ਸਿੱਧੀ। ਲਓ ਜੀ, ਆਪਾਂ ਇੱਕ ਸਿਲਾਈ ਉਲਟੀ ਬਣਾ ਲਈ, ਇੱਕ ਸਿਲਾਈ ਸਿੱਧੀ ਤੇ ਇੱਕ ਉਲਟੀ, ਦੋ ਸਿਲਾਈਆਂ ਆਪਾਂ ਬਣਾ ਲਈਆਂ ਵਿਚਾਲੇ।
ਇੱਕ ਵਾਰੀ ਆਪਾਂ ਫਿਰ ਤੋਂ ਡਿਜ਼ਾਈਨ ਬਣਾਉਂਦੇ ਆ। ਇੱਕ ਕੁੰਡਾ ਉਲਟਾ, ਸੇਮ ਕੁੰਡੇ ਤੇ ਡਿਜ਼ਾਈਨ ਬਣਦਾ ਜੀ ਇਹ। ਤੇ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ। ਤੇ ਆਪਾਂ ਥੋੜ੍ਹਾ ਜਿਹਾ ਬਣਿਆ ਤੁਹਾਨੂੰ ਦਿਖਾਉਂਦੇ ਆ ਤੇ ਬਹੁਤ ਸੋਹਣਾ ਲੱਗਦਾ ਜੀ। ਤੇ ਦੇਖੋ ਜੀ, ਇਸ ਤਰ੍ਹਾਂ ਬਣਿਆ ਹੋਇਆ।
ਇੱਕ ਕਿਸੇ ਵੀ ਰੰਗ 'ਚ ਬਣਾ ਲਓ, ਬਹੁਤ ਸੋਹਣਾ ਲੱਗਦਾ। ਤੇ ਜ਼ਰੂਰ ਟਰਾਈ ਕਰਿਓ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਬਖਸ਼ੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ video 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।